ਝਾੜੂ ਕੁਲਵੰਤ, ਇਹ ਹੁਣ ਵੇਖਣੀ ਹੈ ਤੇਰੀ ਆਹ ਜਿਹੜੀ ਬੰਦੂਕੜੀ ਫੜੀ ਐ, ਇਹਦੇ ਨਾਲ ਤੂੰ ਆਪਣਾ ਜੀਵਨ ਕਿਵੇਂ ਸੁਧਾਰਦਾ ਹੈ। ਇਹ ਅੰਬੇਦਕਰ ਨਗਰ ਜਲੰਧਰ ਖਾਲਿਸਤਾਨੀ ਪੱਖੀ ਸਿੱਖਾਂ ਦੇ ਨਿਸ਼ਾਨੇ ਤੇ ਹੈ। ਜਿੱਥੇ ਜਿੱਥੇ ਤੁਸੀਂ ਪੂਜਾ ਕੀਤੀ ਅੱਜ ਅੰਬੇਦਕਰ ਦੀ, ਆਹ ਖਾਲਿਸਤਾਨ ਜ਼ਿੰਦਾਬਾਦ, ਐਸਐਫਜੇ ਜ਼ਿੰਦਾਬਾਦ, ਨੋ ਅੰਬੇਦਕਰ, ਛਾਪੇ ਲੱਗੇ ਐ। ਔਰ ਮੈਂ ਦੱਸਣਾ ਚਾਹੁੰਦਾ, ਜਿੱਥੇ ਛਾਪੇ ਵਾਲੇ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੇ ਐ, ਉੱਥੇ ਧਮਾਕੇ ਵਾਲੇ ਵੀ ਚੱਲਦੇ ਪਏ ਐ ਨਾਲ ਨਾਲ। ਬਾਕੀ ਇਹ ਝਾੜੂ ਕੁਲਵੰਤ, ਤੇਰੀ ਬੰਦੂਕੜੀ ਜਿਹੜੀ ਫੜੀ ਐ, ਉਹਦਾ ਫੈਸਲਾ ਉਨੱਤੀ ਅਪ੍ਰੈਲ ਤਾਈਂ, ਜਾਂ ਅਸੀਂ ਛਾਪੇ ਲਗਾ ਲਾਂਗੇ ਤੇ ਜਾਂ ਫਿਰ ਜਿਹੜੀ ਪ੍ਰਤਾਪ ਬਾਜਵੇ ਨੇ ਗੱਲ ਕਹੀ ਹੈ ਕਿ ਅਠਾਰਾਂ ਹੈਂਡ ਗ੍ਰਨੇਡ ਚੱਲੇ ਐ, ਬਾਕੀ ਚੱਲਣੇ ਬਾਕੀ ਐ।
ਲੁਧਿਆਣਾ ਦੇ ਹਲਕਾ ਆਤਮ ਨਗਰ ਤੋਂ ਆਪ ਦੇ ਵਿਧਾਇਕ Kulwant Singh Sidhu ਨੂੰ Gurpatwant Singh Pannun ਵੱਲੋਂ ਧਮਕੀ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਉਹ ਬੰਦੂਕ ਲੈ ਕੇ ਅੰਬੇਦਕਰ ਜੀ ਦੀ ਬੁੱਤ ਦੀ ਰਾਖੀ ਤਾਂ ਕਰ ਰਹੇ ਹਨ, ਪਰ ਕੀ ਉਹ ਇਸ ਬੰਦੂਕ ਨਾਲ ਆਪਣੀ ਰਾਖੀ ਕਰ ਪਾਣਗੇ? ਜ਼ਿਕਰਯੋਗ ਹੈ ਕਿ ਅੰਬੇਦਕਰ ਜਯੰਤੀ ਮੌਕੇ ਵਿਧਾਇਕ Kulwant Singh Sidhu ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਅੱਗੇ ਬੰਦੂਕ ਲੈ ਕੇ ਪਹਿਰੇਦਾਰੀ ਕੀਤੀ ਗਈ ਸੀ ਅਤੇ ਪੰਨੂ ਨੂੰ ਚੇਤਾਵਨੀ ਦਿੱਤੀ ਸੀ ਕਿ ਉਸਦੇ ਮਨਸੂਬਿਆਂ ਨੂੰ ਪੰਜਾਬ ਵਿੱਚ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਨੂੰ ਪੰਨੂ ਵੱਲੋਂ ਇਹ ਧਮਕੀ ਆਈ ਹੈ।
ਮੀਡੀਆ ਦੇ ਕਰਮਚਾਰੀਆਂ ਨੇ, ਮੇਰੇ ਸਾਥੀਆਂ ਨੇ ਦੱਸਿਆ ਕਿ ਤੁਹਾਨੂੰ ਕੋਈ ਧਮਕੀ ਆਈ ਹੈ, ਤਾਂ ਮੈਂ ਉਹਨਾਂ ਨੂੰ ਇਹ ਪੁੱਛਿਆ ਵੀ ਕੀ ਧਮਕੀ ਆਈ ਹੈ। ਉਹ ਕਹਿੰਦੇ ਕਿਉਂਕਿ ਮੈਨੂੰ ਡਾਇਰੈਕਟ ਕੋਈ ਧਮਕੀ ਨਹੀਂ ਆਈ, ਆ ਮੇਰੇ ਦੋਨੇ ਫੋਨ ਪਏ ਨੇ, ਮੈਨੂੰ ਡਾਇਰੈਕਟ ਕੋਈ ਧਮਕੀ ਨਹੀਂ ਮਿਲੀ। ਮੀਡੀਆ ਵਾਲੇ ਕਰਮਚਾਰੀਆਂ ਨੇ, ਮੇਰੇ ਵੀਰਾਂ ਨੇ ਮੈਨੂੰ ਦੱਸਿਆ, ਤਾਂ ਮੈਂ ਉਹਨੂੰ ਪੁੱਛਿਆ ਵੀ ਕੀ ਧਮਕੀ ਆਈ ਹੈ, ਤਾਂ ਉਹ ਕਹਿੰਦੇ ਵੀ ਤੁਹਾਨੂੰ ਉਹਨਾਂ ਨੇ ਕਿਹਾ ਵੀ ਜਿਹੜੀ ਇਹ ਬੁੱਤ ਦੀ ਰੱਖਿਆ ਦਾ ਤੁਸੀਂ ਆਪਣਾ ਰਾਈਫਲ ਫੜ ਕੇ ਕਰਤੀ ਤੇ ਤੁਹਾਡੀ ਰੱਖਿਆ ਕੌਣ ਕਰੂਗਾ? ਤਾਂ ਫਿਰ ਮੈਂ ਉਹਨਾਂ ਨੂੰ ਵੀ ਆਹੀ ਦੱਸਿਆ ਵੀ ਭਾਈ ਮੇਰੀ ਰੱਖਿਆ ਬਾਬਾ ਦੀਪ ਸਿੰਘ ਮਹਾਰਾਜ ਚੌਵੀ ਘੰਟੇ ਕਰਦੇ ਨੇ, ਅੱਗੇ ਵੀ ਕਰਦੇ ਸੀ, ਹੁਣ ਵੀ ਕਰਦੇ ਰਹਿਣਗੇ। ਇਹਨਾਂ ਦੇ ਆਸਰੇ ਮੈਂ ਉੱਡਿਆ ਫਿਰਦਾ ਤੇ ਮੈਨੂੰ ਆਪਣੇ ਸਤਿਕਾਰਯੋਗ ਜਿੰਨੇ ਸਾਥੀ ਨੇ ਮੇਰੇ ਨਾਲ ਸਿਕਿਉਰਿਟੀ ਹੈ, ਇਹਨਾਂ ਤੇ ਮੈਨੂੰ ਪੂਰਨ ਭਰੋਸਾ ਤੇ ਵਾਹਿਗੁਰੂ ਕਿਰਪਾ ਰੱਖੇ। ਮੈਨੂੰ ਕੋਈ ਕਾਲ ਨਹੀਂ ਅਜੇ ਤੱਕ ਆਈ। ਮੈਨੂੰ ਡੀਜੀਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਮਾਨਯੋਗ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਹੈ, ਸੰਬੰਧਿਤ ਏਡੀਸੀਪੀ ਸਾਹਿਬ ਵੀ ਆਏ ਹੈ ਵੀ ਤੁਹਾਡੀ ਸਿਕਿਉਰਿਟੀ ਦਾ ਜਿਹੜਾ ਅਸੀਂ ਪ੍ਰਬੰਧ ਉਹ ਕੀ ਕੀ ਕਰੀਏ। ਮੈਂ ਕਿਹਾ ਵੀ ਜਿਵੇਂ ਤੁਹਾਨੂੰ ਚੰਗਾ ਲੱਗਦਾ।